ਸਾਰੇ ਅਫਸਰ ਚੰਗੇ ਆ, ਅਫਸਰਾਂ ਤੇ ਦਬਾਅ ਬਣਾ ਕੇ ਗੁਰਲਾਲ ਘਨੌਰ 2 ਨੰਬਰ ਦੇ ਕੰਮ ਕਰਾਂਦਾ ਹੈ। ਆ 281 ਨੰਬਰ ਰਪਟ ਹੈਗੀ ਹੈ। 281 ਰਪਟ ਨੰਬਰ ਦੇ ਵਿੱਚ ਆ ਬਲਜੀਤ ਸਿੰਘ ਹੈਗਾ, ਬਲਜੀਤ ਸਿੰਘ ਨੇ ਕਹਿੰਦੇ ਗਰਦੌਰੀ ਵੇਚੀ ਹੈ ਜੀ। ਆ ਚਰਨਜੀਤ ਸਿੰਘ ਹੈਗਾ, ਆ ਅਮਰਜੀਤ ਕੌਰ ਹੈਗੀ ਹੈ। ਖਰੀਦਦਾਰ ਹੈਗਾ ਬਲਬੀਰ ਸਿੰਘ, ਇਹ ਸਲੇਬਰ ਸੇਖਾਂ ਦਾ ਹੈ। ਇਹ ਤਫਤੀਸ਼ ਕਰਦਾ ਹੈਗਾ ਜੀ ਲੰਬੜਦਾਰ ਗੁਰਜੈਬ ਸਿੰਘ। ਗੁਰਜੈਬ ਸਿੰਘ ਇਹ ਰਿਪੋਰਟ ਨੂੰ ਤਫਤੀਸ਼ ਕਰਦਾ ਹੈ। ਗੁਰਜੈਬ ਸਿੰਘ ਦੀ ਡੈਥ ਹੋ ਗਈ, ਉਹਦੀ ਵੀਡੀਓ ਸਾਡੇ ਕੋਲ ਪਈ ਹੈਗੀ ਹੈ ਗੁਰਜੈਬ ਸਿੰਘ ਦੀ। ਆਹ ਤਾਂ ਹੈਗਾ ਬਲਜੀਤ ਸਿੰਘ ਦਾ ਐਫੀਡੇਵਿਟ। ਬਲਜੀਤ ਸਿੰਘ ਕਹਿੰਦਾ, 281 ਰਪਟ ਨੰਬਰ ਵਿੱਚ ਜੋ ਮੇਰੇ ਸਾਈਨ ਕੀਤੇ ਗਏ ਹਨ, ਉਹ ਮੇਰੇ ਨਾਲ ਧੋਖੇ ਤੋਂ ਕਰਾਏ ਗਏ ਹਨ। ਉਸ ਤੋਂ ਬਾਅਦ ਅੱਗੇ ਜਿਹੜੀ ਇਹਨੂੰ ਰਿਪੋਰਟ ਨੂੰ ਆ ਗੁਰਜੈਬ ਸਿੰਘ ਹੈਗੇ ਆ, ਗੁਰਜੈਬ ਸਿੰਘ ਕਲੀਅਰ ਲਿਖਦੇ ਆ, ਜਿਹੜੇ 281 ਰਪਟ ਨੰਬਰ ਵਿੱਚ ਮੇਰੇ ਸਾਈਨ ਕੀਤੇ ਗਏ ਹਨ, ਉਹ ਜਾਅਲੀ ਹਨ। ਉਸ ਤੋਂ ਬਾਅਦ ਚਰਨਜੀਤ ਦਾ ਹੈਗਾ ਐਫੀਡੇਵਿਟ। ਆ ਚਰਨ ਤਹਿਸੀਲਦਾਰ ਤੋਂ attested FIR number 173 19/12/2022। ਇਸ ਦੇ ਵਿੱਚੋਂ ਸਟੋਰੀ ਬਣਾਉਂਦੇ ਆ ਕਿ ਅਸੀਂ ਚਾਰ ਬੰਦੇ ਆ ਬੈਠੇ, ਇੱਕ ਹੋਰ ਪੰਜ ਬੰਦਿਆਂ ਨੇ ਜਾ ਕੇ ਮੌਕੇ ਤੇ ਜ਼ਮੀਨ ਵਾਹ ਲਈ। ਜ਼ਮੀਨ ਵਾਹਣ ਤੋਂ ਬਾਅਦ ਉੱਥੇ ਤੂੜੀ ਪਈ ਸੀਗੀ, ਉਹ ਤੂੜੀ ਨੂੰ ਅਸੀਂ ਅੱਗ ਲਾਤੀ ਅਤੇ ਕਹੀ ਅਸੀਂ ਉਹ ਤੋਂ ਖੋਹ ਕੇ ਫਰਾਰ ਹੋ ਗਏ। ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਕਹੀ ਦੇ ਉੱਪਰ ਆ ਜਿਹੜੀ ਧਾਰਾਵਾਂ ਹੈਗੀਆਂ 192 ਲਾਤੀ, 392, ਸੌਰੀ, 392, 120 ਵੀ, ਜਦ ਕਿ ਜਿਹੜਾ ਇਹ FIR ਸਾਡੇ ਤੇ ਕਟੀ ਹੈ, ਇਹਦੇ ਵਿੱਚ ਫਸਟ ਕਾਲ ਮੈਂ ਹੀ ਕਰੀ ਸੀਗੀ।
392।
ਮਨਜੀਤ ਸਿੰਘ ਨੇ ਮੈਨੂੰ ਕਾਲ ਕਰੀ ਕਿ ਬਾਈ, ਇੱਥੇ ਤੂੜੀ ਨੂੰ ਅੱਗ ਲੱਗੀ ਹੈਗੀ। ਮੈਂ SHO ਨੂੰ ਤੂੜੀ ਦੀ ਵੀਡੀਓ ਭੇਜੀ ਸਰਕਾਰੀ ਨੰਬਰ ਤੇ, ਕਿਰਪਾਲ ਸਿੰਘ ਮੋਹੀ ਨੂੰ, ਉਹ ਵੀ ਸਾਡੇ ਕੋਲ ਐਵੀਡੈਂਸ ਹੈ। ਕਿਰਪਾਲ ਸਿੰਘ ਮੋਹੀ ਨੇ ਉਹਦੇ ਮੇਰੇ ਭੇਜੇ ਹੋਏ ਕਾਗਜ਼ਾਂ ਦੇ ਉੱਪਰ ਮੇਰੇ ਤੇ ਹੀ, ਜਦ ਕਿ ਮੈਂ ਇਹ ਵੀ ਦੱਸਿਆ ਸੀਗਾ ਮੈਂ ਫਲਾਣੀ ਥਾਂ ਹੈਗਾ, ਮੈਂ ਮੌਕੇ ਤੇ ਨਹੀਂ ਸੀਗਾ। ਸਾਡੇ ਪੰਜ ਬੰਦਿਆਂ ਤੋਂ ਮੌਕੇ ਤੇ ਕੋਈ ਵੀ ਨਹੀਂ ਸੀਗਾ। ਜਿਹੜੇ ਅਸੀਂ ਬੈਠੇ ਤੁਹਾਡੇ ਸਾਹਮਣੇ, ਅਸੀਂ ਕਲੀਅਰ ਕਰ ਦਿੰਦੇ ਹਾਂ, ਹਲਫੀਆ ਬਿਆਨ ਦੇਣ ਨੂੰ ਅਸੀਂ ਤਿਆਰ ਹਾਂ। ਜੇ ਸਾਡੇ ਪੰਜ ਬੰਦਿਆਂ ਦੇ ਵਿੱਚੋਂ ਕੋਈ ਵੀ ਇਹ ਸਾਬਤ ਕਰਦੇ ਪੰਜਾਂ ਚੋਂ ਅਸੀਂ ਮੌਕੇ ਤੇ ਇੱਕ ਵੀ ਬੰਦਾ ਸੀਗਾ, ਤਾਂ ਸਾਨੂੰ ਫਾਂਸੀ ਲਾ ਦਿਓ। MLA ਸਾਹਿਬ ਵੀ ਐਫੀਡੇਵਿਟ ਦੇ ਦੇਣ ਮੁੱਖ ਮੰਤਰੀ ਸਾਹਿਬ ਨੂੰ ਵੀ ਇਸ ਮਸਲੇ ਦੇ ਵਿੱਚ SIT ਬਣਾਈ ਜਾਵੇ, ਜਿਹੜਾ ਸਾਡੇ ਕਹੀ ਤੇ ਡਕੈਤੀ ਦਾ ਪਰਚਾ ਲਾ ਜਦੋਂ ਜਾਂ ਸਾਰੀ ਮਨਜੀਤ ਸਿੰਘ ਦੀ ਸੀਗੀ। ਹੁਣ ਸਾਡੀ ਸਰਕਾਰ ਤੋਂ ਮੰਗ ਇਹ ਹੈ ਵੀ ਇਹ ਦੋਨੇ ਮਸਲਿਆਂ ਦੀ ਜਾਂਚ ਹੋਵੇ, ਕਿਉਂਕਿ MLA ਸਾਹਿਬ ਉਹ ਸ਼ਖਸ ਹੈਗੇ ਆ ਜਿਹੜੇ ਆਪ ਦੇ ਜਿੰਨੇ ਵੀ ਮਾਈਨਿੰਗ ਦੇ ਕੰਮ ਚੱਲਦੇ ਆ ਘਨੌਰ 'ਚ, 307 ਦੇ ਪਰਚੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਦਰਜ ਹੈਗੇ ਆ। ਉਹੀ ਰਿਸ਼ਤੇਦਾਰ ਉਹਨਾਂ ਦਾ ਨਜਾਇਜ਼ ਮਾਈਨਿੰਗ ਦਾ ਕੰਮ ਕਰਦੇ ਆ। ਉਹੀ ਰਿਸ਼ਤੇਦਾਰ ਜਿਹੜੇ ਸ਼ਰਾਬ ਦੇ ਠੇਕੇ ਆ, ਸ਼ਰਾਬ ਦੇ ਠੇਕਿਆਂ ਤੋਂ ਉਹਨਾਂ ਦੀ ਕਾਲਾਂ ਤੇ ਦਾਰੂ ਚੱਕੀ ਜਾਂਦੀ ਹੈ।
ਜਿੰਨੇ ਵੀ 2 ਨੰਬਰ ਦੇ ਧੰਦੇ ਚੱਲਦੇ ਆ ਘਨੌਰ 'ਚ, ਉਹਨਾਂ 'ਚ ਸਿੱਧਾ ਨਹੀਂ, ਉਹਨਾਂ ਦੇ ਪਿੱਛੇ ਜਿਹੜੇ ਕੰਮ ਕਰਦੇ ਆ, ਸਾਰਿਆਂ ਦੇ ਪਿੱਛੇ MLA Gurlal Ghanaur ਦਾ ਹੱਥ ਹੈ ਜੀ। ਸਾਡੇ ਕੋਲ ਜਿਹੜੀ ਚੀਜ਼ਾਂ ਅਸੀਂ ਬੋਲ ਰਹੇ ਹਾਂ, ਕੱਲੀ ਕੱਲੀ ਚੀਜ਼ ਦਾ ਐਵੀਡੈਂਸ ਹੈ। ਗੁਰਲਾਲ ਘਨੌਰ ਜੀ ਜਿੱਥੇ ਮਰਜ਼ੀ ਚਾਹਣ ਸਾਡੇ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕਰ ਲੈਣ, ਸਾਡੇ ਤੇ ਮਾਨਹਾਨੀ ਦਾ ਕੇਸ ਪਾ ਲੈਣ। ਇੱਕ ਸਾਨੂੰ ਹੁਣ ਮਸਲਾ ਇਹ ਵੀ ਹੋ ਗਿਆ, ਕਿਉਂਕਿ ਇਹ ਮਸਲਾ ਬਹੁਤ ਬੜਾ ਟਰਾਲੀ ਚੋਰੀ ਵਾਲਾ ਵੱਧ ਗਿਆ। ਮੇਰਾ ਨਾਮ ਹੈਗਾ ਜੀ ਗੁਰਸੇਵਕ ਸਿੰਘ ਅੰਟਾਲ, ਮੁੱਖ ਸੇਵਾਦਾਰ ਏਕਮ NGO Ghanaur ਜੀ।
ਮੇਰਾ ਨਾਮ ਹੈ ਜੀ ਸਵਿੰਦਰ ਸਿੰਘ ਭਲਵਾਨ ਜੀ, ਪਿੰਡ ਕੁੱਤਾਗੜੀ।
ਤੇ ਮੇਰਾ ਨਾਮ ਹੈ ਜੀ ਲਵਪ੍ਰੀਤ ਸਿੰਘ ਉਰਫ ਲਵੀ ਸੰਧੂ, ਪਿੰਡ ਮਲਕਪੁਰ ਜੱਟਾਂ।
ਮੇਰਾ ਨਾਮ ਹੈ ਜੀ ਝਿਰਮਲ ਸਿੰਘ, ਪਿੰਡ ਸ਼ੇਖਪੁਰ।
ਅੱਜ ਅਸੀਂ MLA Gurlal Ghanaur, ਅੰਤਰਰਾਸ਼ਟਰੀ ਕਬੱਡੀ ਖਿਡਾਰੀ ਹੈ ਜਿਹੜੇ, ਉਹਨਾਂ ਬਾਰੇ ਮਸਲੇ ਤੇ ਜਿਹੜੀ ਸ਼ੰਭੂ ਦੇ ਵਿੱਚ ਟਰਾਲੀ ਚੋਰੀਆਂ ਹੋਈ ਹੈਗੀਆਂ, ਉਹਨਾਂ ਦੇ ਸੰਬੰਧ ਵਿੱਚ ਆਏ ਹੈਗੇ ਆ। ਅਸੀਂ ਦੱਸਣਾ ਚਾਹੁੰਦੇ ਹਾਂ, ਜਿਹੜਾ MLA Gurlal Ghanaur ਹੈਗੇ ਆ, ਜਿਹੜੇ ਬੰਦਿਆਂ ਨੇ ਟਰਾਲੀ ਚੋਰੀ ਕਰੀ ਹੈ, ਉਹਨਾਂ ਨਾਲ MLA Gurlal Ghanaur ਦੇ ਸਿੱਧੇ ਸਿੱਧੇ ਸੰਬੰਧ ਹੈਗੇ ਆ। MLA ਦੇ ਸ਼ਹਿ ਤੇ ਹੀ ਟਰਾਲੀਆਂ ਚੋਰੀ ਹੋਈਆਂ, ਕਿਉਂਕਿ ਇਹ ਮਸਲਾ ਇਕੱਲਾ ਟਰਾਲੀਆਂ ਦਾ ਨਹੀਂ ਹੈਗਾ। ਇਹ ਘਨੌਰ ਹਲਕੇ ਦੇ ਪੁਆਧ ਦੇ ਜਿਹੜੇ ਲੋਕ, ਸਾਡੇ ਲੋਕ ਬੜੇ ਸਿੱਧੇ ਸਾਦੇ ਜਜ਼ਬਾਤੀ ਲੋਕ ਹੈਗੇ ਆ, ਉਹ ਲੋਕਾਂ ਨੇ ਸ਼ੰਭੂ ਧਰਨੇ ਦੇ ਵਿੱਚ ਜਿੰਨਾ ਟਾਈਮ ਵੀ ਉਹ ਚੱਲਿਆ, ਹਰ ਇੱਕ ਕੋਈ ਮਜ਼ਦੂਰ ਹੋਵੇ, ਕੋਈ ਜ਼ਿਮੀਂਦਾਰ ਹੋਵੇ, ਕੋਈ ਕਿਸੇ ਮਰਜ਼ੀ ਵਰਗ ਦਾ ਹੋਵੇ, ਹਰੇਕ ਬੰਦੇ ਨੇ ਉਸ ਧਰਨੇ ਦਾ ਸਮਰਥਨ ਕਰਿਆ ਹੈਗਾ। ਉਸ ਧਰਨੇ ਦੇ ਵਿੱਚ ਪਿੰਡਾਂ ਦੇ ਵਿੱਚੋਂ ਮਾਤਾਵਾਂ ਜਾ ਕੇ ਲੰਗਰ ਬਣਾ ਕੇ ਆਂਦੀ ਰਹੀਆਂ ਹੈਗੀਆਂ, ਪਿੰਡਾਂ ਤੋਂ ਲੱਸੀ ਜਾਂਦੀ ਰਹੀ ਹੈਗੀ ਹੈ। ਬਹੁਤ ਜਜ਼ਬਾਤੀ ਲੋਕ ਹੋਣ ਕਰਕੇ, ਵੈਸੇ ਤਾਂ ਸਾਰਾ ਹੀ ਪੰਜਾਬ ਜਜ਼ਬਾਤੀ ਲੋਕਾਂ ਦਾ ਹੈਗਾ, ਲੰਗਰ ਵੀ ਚੱਲੇ ਉੱਥੇ, ਜਿੰਨਾ ਵੀ ਜਿੱਤੋਂ ਹੋਇਆ ਬਣਦਾ ਹੋਇਆ, ਸਾਰਿਆਂ ਨੇ ਉਸ ਧਰਨੇ ਦੀ ਹਮਾਇਤ ਕਰੀ ਹੈ। ਸਾਡੀ ਮੁੱਖ ਮੰਤਰੀ ਸਾਹਿਬ ਨੂੰ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਹੈ ਵੀ ਜਿਹੜੀ ਇਹ ਟਰਾਲੀਆਂ ਵਾਲਾ ਮਸਲਾ ਨਹੀਂ ਇਕੱਲਾ ਹੈਗਾ ਘਨੌਰ ਦਾ, ਘਨੌਰ ਦੇ ਵਿੱਚ ਨਜਾਇਜ਼ ਮਾਈਨਿੰਗ, ਨਜਾਇਜ਼ ਕਲੋਨੀਆਂ, ਜੇ ਘਨੌਰ ਦੇ ਵਿੱਚ
ਕਾਗਜ਼ ਨਾਲ।
ਜੇ ਘਨੌਰ ਦੇ ਵਿੱਚ ਜਿੰਨੇ ਵੀ 2 ਨੰਬਰ ਦੇ ਕੰਮ ਹੈਗੇ ਆ, ਉਹ ਸਾਰੇ MLA Gurlal Ghanaur ਦੇ ਆ, ਸਿੱਧੇ ਨਹੀਂ ਹੈਗੇ ਉਹ। ਜੇ ਟਰਾਲੀਆਂ ਚੋਰੀ ਹੋਈਆਂ ਤਾਂ ਉਹ ਸਿੱਧੀ MLA ਨੇ ਨਹੀਂ ਕਰੀਆਂ, MLA ਦੀ ਸ਼ਹਿ ਤੇ ਉਹ ਲੋਕਾਂ ਨੇ ਟਰਾਲੀ ਚੋਰੀਆਂ ਕਰੀਆਂ ਜਿਹੜੇ ਲੋਕਾਂ ਤੋਂ MLA ਸਾਹਿਬ ਨੇ ਮੁੰਦੀਆਂ ਪਵਾਈ ਹੋਈਆਂ ਸੋਨੇ ਦੀਆਂ। ਇੱਕ ਜ਼ਿਮੀਂਦਾਰ ਜਿਹੜਾ ਬੰਦਾ 10 ਕਿੱਲਿਆਂ ਦੀ ਵੀ ਖੇਤੀ ਕਰਦਾ ਹੋਵੇ, ਉਹ ਬੰਦਾ ਵੀ ਸੋਨੇ ਦੀ ਮੁੰਦੀ ਕਿਸੇ ਨੂੰ ਗਿਫਟ ਨਹੀਂ ਕਰ ਸਕਦਾ, ਕਿਉਂਕਿ ਉਹਦੇ ਆਪ ਦੇ ਘਰ ਦੇ ਖਰਚੇ ਹੈਗੇ ਆ ਬਹੁਤ ਜ਼ਿਆਦਾ, ਮਹਿੰਗਾਈ ਜ਼ਿਆਦਾ ਵੱਧ ਗਈ। ਇਸ ਕਰਕੇ ਜਿਹੜੇ ਬੰਦਿਆਂ ਨੇ MLA ਸਾਹਿਬ ਨੂੰ ਗੁੱਠੀਆਂ ਪਾਈ ਹੋਈਆਂ, ਉਹਨਾਂ ਦੇ ਫਾਦਰ ਸਾਹਿਬ ਟਰਾਲੀਆਂ ਲਾਉਂਦੇ ਨਜ਼ਰ ਆ ਰਹੇ ਆ। ਵੀਡੀਓ, ਬਹੁਤ ਸਾਰੀ ਵੀਡੀਓ ਹੈਗੀ ਸਾਡੇ ਕੋਲ, ਕੱਲੀ ਕੱਲੀ ਚੀਜ਼ ਦਾ, ਜਿਹੜੀ ਚੀਜ਼ ਅਸੀਂ ਬੋਲਾਂਗੇ ਹਰ ਇੱਕ ਚੀਜ਼ ਦਾ ਐਵੀਡੈਂਸ ਹੈਗਾ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਸਭ ਤੋਂ ਪਹਿਲਾਂ ਇਹ ਬੇਨਤੀ ਕਰਾਂਗੇ ਕਿ ਜਿਹੜਾ ਇਹ ਮਸਲਾ ਹੈਗਾ ਘਨੌਰ ਦੀ ਟਰਾਲੀ ਚੋਰੀਆਂ ਦਾ, ਇਸ ਮਸਲੇ ਦੇ ਵਿੱਚ ਇੱਕ SIT ਬਣਾਈ ਜਾਵੇ, ਇਸ ਦੀ ਨਿਰਪੱਖਤਾ ਨਾਲ ਜਾਂਚ ਕਰਾਈ ਜਾਵੇ। ਅਸੀਂ MLA ਸਾਹਿਬ ਤੇ ਦੋਸ਼ ਤਾਂ ਲਾ ਰਹੇ ਹੈਗੇ ਆ, MLA ਸਾਹਿਬ ਦਾ ਅਸੀਂ 2 ਸਾਲ ਪਹਿਲਾਂ ਵਿਰੋਧ ਕਰਿਆ ਸੀਗਾ ਮਸਲੇ 'ਚ ਕਿਸੇ 'ਚ। ਜਦੋਂ ਅਸੀਂ MLA ਸਾਹਿਬ ਦਾ ਵਿਰੋਧ ਕਰਿਆ ਤਾਂ MLA ਸਾਹਿਬ ਨੇ ਸਾਡੇ ਤੇ ਇੱਕ ਕਹੀ ਜੋ ਕਿ ਤਕਰੀਬਨ ਜ਼ੋਰ ਲਾ ਕੇ 2.5 ਕਿਲੋ ਦੀ ਹੋਊਗੀ, ਇੱਕ ਕਹੀ ਦਾ ਪਰਚਾ ਪਾਤਿਆ। ਪਰਚਾ ਇਕੱਲਾ ਪਰਚੇ 'ਚ ਗੱਲ ਖਤਮ ਨਹੀਂ ਹੁੰਦੀ ਵੀ ਕਹੀ ਦਾ ਪਰਚਾ ਪਾਤਿਆ। ਉਸ ਪਰਚੇ ਦੇ ਵਿੱਚ ਮੇਰੀ ਨੋਵਾ ਗੱਡੀ ਅੱਜ ਵੀ ਸ਼ੰਭੂ ਥਾਣੇ ਖੜੀ ਹੈ, ਉਸ ਦੇ ਵਿੱਚ ਇੱਕ ਟਰੈਕਟਰ, ਇੱਕ ਵਹੀਕਲ ਹੋਰ, 3 ਵਹੀਕਲ, 5 ਬੰਦਿਆਂ ਦੇ ਸਾਡਿਆਂ ਤੇ ਉਹ ਪਰਚਾ ਹੋਇਆ। 4 ਬੰਦੇ ਅਸੀਂ ਤੁਹਾਡੇ ਸਾਹਮਣੇ ਬੈਠੇ ਹਾਂ, ਇੱਕ ਬੰਦਾ ਬਾਹਰ ਚਲੇ ਗਿਆ। ਉਹ ਮਸਲੇ ਦੇ ਵਿੱਚ ਜਿਹੜਾ ਦਿਖਾਇਆ ਗਿਆ ਹੈਗਾ, ਮਨਜੀਤ ਸਿੰਘ ਨਾਂ ਦਾ ਵਿਅਕਤੀ ਸੀਗਾ ਇੱਕ ਸਲੇਮਪੁਰ ਸੇਖਾਂ ਸਨ ਆਫ ਬਾਗ ਸਿੰਘ, ਉਹਦੀ ਉਹ ਜ਼ਮੀਨ ਸੀਗੀ। 7 ਸਾਲ ਉਹ ਕੋਰਟ ਤੋਂ ਕੇਸ ਲੜ ਕੇ ਕੇਸ ਜਿੱਤਿਆ ਹੋਇਆ ਸੀਗਾ। ਉਸ ਦੇ ਵਿੱਚ ਜਿਹੜਾ ਕਬਜ਼ਾ ਸੀਗਾ ਉਹ ਮਨਜੀਤ ਸਿੰਘ ਦਾ ਸੀਗਾ, ਕਣਕ ਸੀਗੀ ਮਨਜੀਤ ਸਿੰਘ ਦੀ ਸੀਗੀ, ਤੂੜੀ ਸੀਗੀ ਉੱਥੇ ਜੋ FIR 'ਚ ਲਿਖਿਆ ਹੋਇਆ ਉਹ ਵੀ ਮਨਜੀਤ ਸਿੰਘ ਦੀ ਸੀਗੀ। MLA ਸਾਹਿਬ ਨੇ ਕਿਆ ਕਰਿਆ ਹੈਗਾ, MLA ਸਾਹਿਬ ਨੇ SHO Kirpal Singh Mohi ਸੀਗੇ ਉਦੋਂ, ਮੈਂ ਇਹਦੇ 'ਚ FIR number ਵੀ ਕਲੀਅਰ ਕਰਦਾ, FIR number 173 19/12/2022। ਇਸ ਦੇ ਵਿੱਚੋਂ ਸਟੋਰੀ ਬਣਾਉਂਦੇ ਆ ਕਿ ਅਸੀਂ 4 ਬੰਦੇ ਆ ਬੈਠੇ, ਇੱਕ ਹੋਰ 5 ਬੰਦਿਆਂ ਨੇ ਜਾ ਕੇ ਮੌਕੇ ਤੇ ਜ਼ਮੀਨ ਵਾਹ ਲਈ। ਜ਼ਮੀਨ ਵਾਹਣ ਤੋਂ ਬਾਅਦ ਉੱਥੇ ਤੂੜੀ ਪਈ ਸੀਗੀ, ਉਹ ਤੂੜੀ ਨੂੰ ਅਸੀਂ ਅੱਗ ਲਾਤੀ ਅਤੇ ਕਹੀ ਅਸੀਂ ਉਹ ਤੋਂ ਖੋਹ ਕੇ ਫਰਾਰ ਹੋ ਗਏ। ਗੱਲ ਇੱਥੇ ਹੀ ਖਤਮ ਨਹੀਂ ਹੁੰਦੀ, ਕਹੀ ਦੇ ਉੱਪਰ ਆ ਜਿਹੜੀ ਧਾਰਾਵਾਂ ਹੈਗੀਆਂ 192 ਲਾਤੀ, 392 ਸੌਰੀ 392 120 ਵੀ ਜਦ ਕਿ ਜਿਹੜਾ ਇਹ FIR ਸਾਡੇ ਤੇ ਕੱਟੀ ਹੈ, ਇਹਦੇ ਵਿੱਚ ਫਸਟ ਕਾਲ ਮੈਂ ਹੀ ਕਰੀ ਸੀਗੀ।
392।
ਮਨਜੀਤ ਸਿੰਘ ਨੇ ਮੈਨੂੰ ਕਾਲ ਕਰੀ ਕਿ ਬਾਈ ਇੱਥੇ ਤੂੜੀ ਨੂੰ ਅੱਗ ਲੱਗੀ ਹੈਗੀ। ਮੈਂ SHO ਨੂੰ ਤੂੜੀ ਦੀ ਵੀਡੀਓ ਭੇਜੀ ਸਰਕਾਰੀ ਨੰਬਰ ਤੇ, ਕਿਰਪਾਲ ਸਿੰਘ ਮੋਹੀ ਨੂੰ, ਉਹ ਵੀ ਸਾਡੇ ਕੋਲ ਐਵੀਡੈਂਸ ਹੈ। ਕਿਰਪਾਲ ਸਿੰਘ ਮੋਹੀ ਨੇ ਉਹਦੇ ਮੇਰੇ ਭੇਜੇ ਹੋਏ ਕਾਗਜ਼ਾਂ ਦੇ ਉੱਪਰ ਮੇਰੇ ਤੇ ਹੀ, ਜਦ ਕਿ ਮੈਂ ਇਹ ਵੀ ਦੱਸਿਆ ਸੀਗਾ ਮੈਂ ਫਲਾਣੀ ਥਾਂ ਹੈਗਾ, ਮੈਂ ਮੌਕੇ ਤੇ ਨਹੀਂ ਸੀਗਾ, ਸਾਡੇ ਪੰਜ ਬੰਦਿਆਂ ਤੋਂ ਮੌਕੇ ਤੇ ਕੋਈ ਵੀ ਨਹੀਂ ਸੀਗਾ। ਜਿਹੜੇ ਅਸੀਂ ਬੈਠੇ ਤੁਹਾਡੇ ਸਾਹਮਣੇ, ਅਸੀਂ ਕਲੀਅਰ ਕਰ ਦਿੰਦੇ ਹਾਂ, ਹਲਫੀਆ ਬਿਆਨ ਦੇਣ ਨੂੰ ਅਸੀਂ ਤਿਆਰ ਹਾਂ। ਜੇ ਸਾਡੇ ਪੰਜ ਬੰਦਿਆਂ ਦੇ ਵਿੱਚੋਂ ਕੋਈ ਵੀ ਇਹ ਸਾਬਤ ਕਰਦੇ ਪੰਜਾਂ ਚੋਂ ਅਸੀਂ ਮੌਕੇ ਤੇ ਇੱਕ ਵੀ ਬੰਦਾ ਸੀਗਾ, ਤਾਂ ਸਾਨੂੰ ਫਾਂਸੀ ਲਾ ਦਿਓ। MLA ਸਾਹਿਬ ਵੀ ਐਫੀਡੇਵਿਟ ਦੇ ਦੇਣ ਮੁੱਖ ਮੰਤਰੀ ਸਾਹਿਬ ਨੂੰ ਵੀ ਇਸ ਮਸਲੇ ਦੇ ਵਿੱਚ SIT ਬਣਾਈ ਜਾਵੇ, ਜਿਹੜਾ ਸਾਡੇ ਕਹੀ ਤੇ ਡਕੈਤੀ ਦਾ ਪਰਚਾ ਲਾ, ਜਦੋਂ ਜਾਂ ਅਸੀਂ ਬੈਂਕ ਲੁੱਟਿਆ ਹੋਵੇ ਜਾਂ ਅਸੀਂ ਸੋਨੇ ਦੀ ਕਹੀ ਹੋਵੇ ਜਿਹੜੀ ਡਕੈਤੀ ਸਾਡੀ ਤੇ ਬਣਾਤੀ, ਇਸ ਦੇ ਵਿੱਚ ਇੱਕ SIT ਬਣਾਈ ਜਾਵੇ, ਸਾਡੇ ਕਹੀ ਵਾਲੇ ਮਸਲੇ ਦੀ ਵੀ ਜਾਂਚ ਹੋਵੇ ਵੀ ਉਹ ਸੱਚਾ ਕਿ ਝੂਠਾ। ਨਾ ਉਹ ਸਾਨੂੰ ਕੱਲ੍ਹ ਸਾਬਤ ਕਰ ਸਕਦੇ ਸੀਗੇ ਵੀ ਅਸੀਂ ਮੌਕੇ ਤੇ ਸੀ, ਨਾ ਉਹ ਸਾਨੂੰ ਅੱਜ ਸਾਬਤ ਕਰ ਸਕਦੇ ਆ। ਪਰ ਜਿਹੜਾ ਟਰਾਲੀਆਂ ਚੋਰੀ ਹੋਈਆਂ ਉਹਨਾਂ ਦੇ ਵਿੱਚ MLA ਸਾਹਿਬ ਦੇ ਲਿੰਕ, ਮੈਂ ਇਹ ਨਹੀਂ ਕਹਿੰਦਾ ਵੀ MLA ਸਾਹਿਬ ਨੇ ਟਰਾਲੀਆਂ ਚੋਰੀ ਕਰੀਆਂ, ਇਹ ਕਲੀਅਰ ਹੈ ਵੀ ਜਿਹੜਿਆਂ ਨੇ ਟਰਾਲੀਆਂ ਚੋਰੀ ਕਰੀਆਂ ਉਹ MLA ਸਾਹਿਬ ਦੇ ਨਜ਼ਦੀਕੀ ਹੈਗੇ ਆ, ਕਿਉਂਕਿ ਉੱਥੇ ਇੰਨੀ ਫੋਰਸ ਸੀਗੀ। MLA ਸਾਹਿਬ ਪੁਲਿਸ ਵਾਲੇ ਹੋਣ ਕਰਕੇ ਉਹਨਾਂ ਨੂੰ ਧਾਰਾਵਾਂ ਦਾ ਵੀ ਪਤਾ ਹੈਗਾ, ਉਹਨਾਂ ਨੂੰ ਕੰਮ ਕਰਾਉਣ ਦਾ ਵੀ ਪਤਾ ਹੈਗਾ। ਸਾਰੇ ਦੇ ਸਾਰੇ ਜਿੰਨੀ ਵੀ ਉੱਥੇ ਚੋਰੀ ਹੋਈਆਂ, ਤਕਰੀਬਨ ਜ਼ਿਆਦਾ ਨਹੀਂ ਤਾਂ ਉਹਦੇ ਚੋਂ ਅੱਧ ਦੇ ਵਿੱਚ ਗੁਰਲਾਲ ਘਨੌਰ ਦਾ ਹੱਥ ਹੈਗਾ। ਇੱਕ ਜਿੱਥੋਂ ਟਰਾਲੀਆਂ ਬਰਾਮਦ ਹੋਈ ਸੀਗੀਆਂ, ਲੋਹ ਸਿੰਬਲੀ ਪਰਚਾ ਕੱਟਿਆ ਉਹਨਾਂ ਨੇ ਟਰਾਲੀ ਵਾਲਿਆਂ ਦੇ। ਇੱਕ ਟਰਾਲੀ ਲਗਭਗ 50 ਕੁਇੰਟਲ ਦੀ ਹੈ ਜੀ, ਤਿੰਨ ਟਰਾਲੀਆਂ ਬਰਾਮਦ ਹੋਈਆਂ। ਇਹ ਆ ਦੋ ਧਾਰਾਵਾਂ ਤੇ ਪਰਚਾ ਖਤਮ ਕਰਤਾ ਜੀ, 303 ਤੇ 317। ਜਿੱਥੇ ਤਾਂ 250 ਕੁਇੰਟਲ ਚੋਰੀ ਹੋ ਗਿਆ, ਬਰਾਮਦ ਵੀ ਹੋ ਗਿਆ, ਉੱਥੇ ਤਾਂ ਦੋ ਧਾਰਾਵਾਂ ਤੇ ਪਰਚਾ ਖਤਮ ਹੋ ਗਿਆ। ਜਿਹੜਾ ਅਸੀਂ ਚੋਰੀ ਕਰੀ ਵੀ ਨਹੀਂ, ਨਾ ਅਸੀਂ ਮੌਕੇ ਤੇ ਸੀਗੇ, ਸਾਡੇ ਤੇ 7-8 ਧਾਰਾਵਾਂ ਲਾ ਕੇ ਜਿੱਦਾਂ ਅਸੀਂ ਡਕੈਤੀ ਕਰੀ ਹੋਏ, 18 ਦਿਨ ਉਸ 'ਚ ਸਾਨੂੰ ਜੇਲ੍ਹ ਵੀ ਲਾਣੇ ਪਏ, ਲੇਕਿਨ ਸਾਡੀ ਜ਼ਮਾਨਤ ਹੋਈ। ਕੋਰਟ ਨੇ, ਮਾਨਯੋਗ ਕੋਰਟ ਤੋਂ ਮਨਜੀਤ ਸਿੰਘ ਕੇਸ ਜਿੱਤਿਆ ਹੋਇਆ ਸੀਗਾ, ਉਹ ਐਵੀਡੈਂਸ ਤੇ ਪਿੰਡ ਦੀ ਪੰਚਾਇਤ ਨੇ ਮਤਾ ਪਾ ਕੇ ਦਿੱਤਾ ਵੀ ਉਹ ਜੋ ਵੀ ਕਣਕ ਸੀਗੀ, ਜੋ ਵੀ ਤੂੜੀ ਸੀਗੀ, ਸਾਰੀ ਮਨਜੀਤ ਸਿੰਘ ਦੀ ਸੀਗੀ। ਹੁਣ ਸਾਡੀ ਸਰਕਾਰ ਤੋਂ ਮੰਗ ਇਹ ਹੈ ਵੀ ਇਹ ਦੋਨੇ ਮਸਲਿਆਂ ਦੀ ਜਾਂਚ ਹੋਵੇ, ਕਿਉਂਕਿ MLA ਸਾਹਿਬ ਉਹ ਸ਼ਖਸ ਹੈਗੇ ਆ ਜਿਹੜੇ ਆਪ ਦੇ ਜਿੰਨੇ ਵੀ ਮਾਈਨਿੰਗ ਦੇ ਕੰਮ ਚੱਲਦੇ ਆ ਘਨੌਰ 'ਚ, 307 ਦੇ ਪਰਚੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਦਰਜ ਹੈਗੇ ਆ। ਉਹੀ ਰਿਸ਼ਤੇਦਾਰ ਉਹਨਾਂ ਦਾ ਨਜਾਇਜ਼ ਮਾਈਨਿੰਗ ਦਾ ਕੰਮ ਕਰਦੇ ਆ। ਉਹੀ ਰਿਸ਼ਤੇਦਾਰ ਜਿਹੜੇ ਸ਼ਰਾਬ ਦੇ ਠੇਕੇ ਆ, ਸ਼ਰਾਬ ਦੇ ਠੇਕਿਆਂ ਤੋਂ ਉਹਨਾਂ ਦੀ ਕੌਲਾਂ ਤੇ ਦਾਰੂ ਚੱਕੀ ਜਾਂਦੀ ਹੈ।
ਜਿੰਨੇ ਵੀ 2 ਨੰਬਰ ਦੇ ਧੰਦੇ ਚੱਲਦੇ ਆ ਘਨੌਰ 'ਚ, ਉਹਨਾਂ 'ਚ ਸਿੱਧਾ ਨਹੀਂ, ਉਹਨਾਂ ਦੇ ਪਿੱਛੇ ਜਿਹੜੇ ਕੰਮ ਕਰਦੇ ਆ ਸਾਰਿਆਂ ਦੇ ਪਿੱਛੇ MLA Gurlal Ghanaur ਦਾ ਹੱਥ ਹੈ ਜੀ। ਸਾਡੇ ਕੋਲ ਜਿਹੜੀ ਚੀਜ਼ਾਂ ਅਸੀਂ ਬੋਲ ਰਹੇ ਹਾਂ, ਕੱਲੀ ਕੱਲੀ ਚੀਜ਼ ਦਾ ਐਵੀਡੈਂਸ ਹੈ। ਗੁਰਲਾਲ ਘਨੌਰ ਜੀ ਜਿੱਥੇ ਮਰਜ਼ੀ ਚਾਹਣ ਸਾਡੇ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕਰ ਲੈਣ, ਸਾਡੇ ਤੇ ਮਾਨਹਾਨੀ ਦਾ ਕੇਸ ਪਾ ਲੈਣ। ਇੱਕ ਸਾਨੂੰ ਹੁਣ ਮਸਲਾ ਇਹ ਵੀ ਹੋ ਗਿਆ, ਕਿਉਂਕਿ ਇਹ ਮਸਲਾ ਬਹੁਤ ਬੜਾ ਟਰਾਲੀ ਚੋਰੀ ਵਾਲਾ ਵੱਧ ਗਿਆ। ਜੇ ਸਾਡੇ ਘਰੇ ਬੈਠਿਆਂ ਦੇ ਉਹ ਡਕੈਤੀ ਦਾ ਪਰਚਾ ਪਾ ਸਕਦੇ ਆ, ਹੁਣ ਤਾਂ ਇਹ ਹੈ ਨਾ ਮੌਕੇ 'ਚ ਸਰਕਾਰ ਉਹਨਾਂ ਦੀ ਹੈ, ਉਹ ਕਿਤੇ ਵੀ ਸਾਡੇ ਤੇ 2, 4, 6 ਮਹੀਨੇ 'ਚ ਜਿੰਨੇ ਬੰਦੇ ਮੇਰੇ ਨਾਲ ਕੰਮ ਕਰਦੇ ਆ, ਇੱਕ ਤਾਂ ਉਹ ਧਮਕਾਉਂਦੇ ਆ ਸਾਰਿਆਂ ਨੂੰ ਬੁਲਾ ਬੁਲਾ ਕੇ ਵੀ ਜੇ ਤੁਸੀਂ ਇਹਦੇ ਨਾਲ ਗਏ ਤਾਂ ਤੁਹਾਡੇ ਤੇ ਪਰਚਾ ਪਾ ਦਾਂਗਾ। ਦੂਜਾ ਨੰਬਰ, ਉਹ ਸਾਡੇ ਤੇ ਕਿਤੇ ਕੋਈ ਵੀ ਪਰਚਾ ਪਾ ਸਕਦੇ ਆ, ਕਲੀਅਰ ਉਹ ਪਾਣਗੇ, ਜਾਂ ਉਹ ਸਾਡੇ ਤੇ ਹਮਲਾ ਵੀ ਕਰਾ ਸਕਦੇ ਆ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਲੀਅਰ ਕਰਦਾ, ਸਾਡਾ ਪ੍ਰਾਪਰਟੀ ਦਾ ਕੰਮ ਹੈ, ਸਿਵਾਏ ਪ੍ਰਾਪਰਟੀ ਤੋਂ ਸਾਡਾ ਕੋਈ ਵੀ ਬਿਜ਼ਨਸ ਨਹੀਂ ਹੈ। ਸਾਡਾ ਕੋਈ 2 ਨੰਬਰ ਦਾ ਕੰਮ ਨਹੀਂ ਹੈ, ਨਾ ਹੀ ਸਾਡਾ ਕੋਈ ਹੋਰ ਕੋਈ ਕੰਮ ਕਾਰ ਹੈ। ਪ੍ਰਾਪਰਟੀ ਦੇ ਵਿੱਚ ਨਾ ਅੱਜ ਗੁਰਲਾਲ ਘਨੌਰ ਸਾਬਤ ਕਰ ਸਕਦਾ ਵੀ ਅਸੀਂ ਕੋਈ ਗਲਤ ਕੰਮ ਕਰਦੇ ਹਾਂ, ਨਾ ਉਹ ਕੱਲ੍ਹ ਨੂੰ ਕਰ ਸਕਦਾ ਜੀ।
ਬਾਈ, ਤੁਸੀਂ ਪ੍ਰੈਸ ਕਾਨਫਰੰਸ ਇਸ ਕਰਕੇ ਕਰ ਰਹੇ ਹੋ ਕਿ ਜੇ ਤੁਹਾਡੇ ਨਾਲ ਪਹਿਲਾਂ ਵਧੀਕੀ ਹੋਈ ਸੀਗੀ, ਇਸ ਕਰਕੇ ਫਾਇਦਾ ਚੁੱਕ ਰਹੇ ਹੋ ਕਿ ਵੀ ਹੁਣ ਗੁਰਲਾਲ ਘਨੌਰ ਤੇ ਅਸੀਂ ਇਹ ਕਰਵਾਤੀ?
ਨਹੀਂ ਬਾਈ ਜੀ, ਹੁਣ ਸਾਨੂੰ ਇਸ ਚੀਜ਼ ਦਾ ਵੀ ਖਤਰਾ ਹੈ ਨਾ, ਜਦੋਂ ਸਾਡੇ ਘਰੇ ਬੈਠਿਆਂ ਦੇ 5 ਬੰਦਿਆਂ ਤੇ 392 ਦੇ ਡਕੈਤੀ ਦਾ ਪਰਚਾ ਦੇ ਕੇ ਸਾਨੂੰ 18 ਦਿਨ ਜੇਲ੍ਹ ਲਾਣੇ ਪੈ ਸਕਦੇ ਆ, ਕੱਲ੍ਹ ਨੂੰ ਉਹ ਸਾਡੇ 'ਤੇ ਕਿਤੇ ਮਰਜ਼ੀ ਰੋਕ ਕੇ ਚਿੱਟੇ ਦਾ ਪਰਚਾ ਦੇ ਦੇਣ।
ਤੇ ਉਹ ਕੇਸ ਦਾ ਕੀ ਬਣਿਆ? ਕਹੀ ਵਾਲੇ ਦਾ ਚੱਲ ਰਿਹਾ ਕੋਰਟ 'ਚ?
ਕੇਸ ਦੇ ਵਿੱਚ ਜਦੋਂ ਕੇਸ ਹੋਇਆ ਜੀ, ਉਸ ਕੇਸ ਦੇ ਵਿੱਚ 1 ਮਹੀਨੇ ਦੇ ਵਿੱਚ ਚਲਾਨ ਪੇਸ਼ ਹੋ ਗਿਆ। ਉਹ ਅੰਡਰ ਟ੍ਰਾਇਲ ਕੇਸ ਹੈ, 2.5 ਸਾਲ ਹੋ ਗਏ ਇੱਕ ਮਸਲੇ ਤੇ ਜਿੱਥੋਂ ਸਾਡਾ MLA। ਇੱਕ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਜੀ, ਜਿਹੜਾ
ਕਹੀ ਬਰਾਮਦਗੀ ਬਾਰੇ ਦੱਸ ਦਿਓ, ਬਰਾਮਦ ਕਰੀ ਨਹੀਂ ਕਰੀ, ਕੀ ਸੀ ਕੇਸ?
ਉਹ ਤਾਂ ਪੁਲਿਸ ਤੇ ਜਦੋਂ ਬੰਦਾ ਰਿਮਾਂਡ ਤੇ ਆ ਜਾਂਦਾ ਜੀ, ਸਾਰਾ ਕੁਝ ਬਰਾਮਦ ਹੋ ਜਾਂਦਾ ਜੀ ਕਾਗਜ਼ੀ ਕਾਰਵਾਈ 'ਚ।
ਅੱਛਾ, ਕਾਗਜ਼ੀ ਕਾਰਵਾਈ।
ਪਰ ਜਿਹੜੀ ਸਾਡੇ ਤੋਂ ਬਰਾਮਦ ਕਹੀ ਪਾਈ ਹੋਈ ਹੈ, ਉਹ ਬਿਲਕੁਲ ਫਰੈਸ਼ ਕਹੀ ਹੈ। ਅੱਜ ਜਾ ਕੇ ਤੁਸੀਂ ਥਾਣੇ 'ਚ ਜਾ ਕੇ ਪਤਾ ਕਰ ਲਓ। ਇਹਦੇ 'ਚ ਇੱਕ ਗੱਲ ਤੁਹਾਡੀ ਜਾਣਕਾਰੀ ਲਈ ਮੈਂ ਹੋਰ ਦੱਸਦਾ, ਜਿਹੜੇ ਬੰਦੇ ਨੇ ਸਾਡੇ ਤੇ ਪਰਚਾ ਦਰਜ ਕਰਾਇਆ ਹੈਗਾ, ਆਹ FIR ਤੁਹਾਡੇ ਸਾਹਮਣੇ ਪਈ ਹੈ, ਕਾਲ ਕਰਕੇ ਉਹਨੂੰ ਹੁਣੇ ਪੁੱਛ ਲਓ ਵੀ ਤੇਰੇ ਨਾਲ ਕਿਆ ਬਣਿਆ ਸੀਗਾ। ਉਹ ਸਾਡੀਆਂ ਸ਼ਕਲਾਂ ਨਹੀਂ ਪਛਾਣਦਾ ਬੰਦਾ। ਅਸੀਂ 4 ਬੰਦਿਆਂ 'ਚ ਬਿਠਾ ਕੇ ਮੋਹਤਬਰ ਬੰਦਿਆਂ 'ਚ ਉਹਨੂੰ ਪੁੱਛਿਆ ਸੀਗਾ, ਉਹ ਕਹਿੰਦਾ ਬਾਈ ਮੇਰੇ ਤੇ ਤਾਂ ਸਾਫ਼ ਪੇਪਰ ਤੇ ਸਾਈਨ ਕਰਾਏ ਗਏ, ਮੈਨੂੰ ਨਹੀਂ ਪਤਾ। ਜਿਸ ਬੰਦੇ ਨੇ ਸਾਡੇ ਤੇ ਪਰਚਾ ਕਰਾਇਆ, ਇਹਦੇ 'ਚ ਉਹਦੀ ਮਦਦ ਗੁਰਲਾਲ ਘਨੌਰ ਨੇ ਕਿੱਦਾਂ ਕਰੀ, ਇਹ ਤੁਹਾਡੀ ਜਾਣਕਾਰੀ ਲਈ ਅਸੀਂ ਕਲੀਅਰ ਕਰ ਦਈਏ। ਜਿਸ ਜ਼ਮੀਨ ਦਾ ਮਾਨਯੋਗ ਕੋਰਟ ਤੋਂ ਬੰਦਾ ਕਬਜ਼ੇ ਦਾ ਕੇਸ ਜਿੱਤਿਆ ਹੋਵੇ, ਕਈ ਬਾਈ ਨੂੰ ਨਹੀਂ ਨੌਲੇਜ ਹੋਊਗੀ ਗਰਦੌਰੀ ਬਾਰੇ, ਮੈਂ ਗਰਦੌਰੀ ਦਾ ਮਤਲਬ ਦੱਸਦਾ। ਗਰਦੌਰੀ ਦਾ ਮਤਲਬ ਹੁੰਦਾ ਕਬਜ਼ਾ। ਕਬਜ਼ੇ ਦਾ ਕੇਸ ਜਦੋਂ ਕੋਰਟ ਤੋਂ ਕੋਈ ਬੰਦਾ ਜਿੱਤ ਗਿਆ ਤਾਂ ਕਬਜ਼ਾ ਉਸੇ ਦਾ ਹੋਊਗਾ ਨਾ। ਪਿੰਡ ਦੀ ਪੰਚਾਇਤ ਨੇ ਲਿਖਤਾ ਵੀ 50 ਸਾਲ ਤੋਂ ਕਬਜ਼ਾ ਇਹਦਾ ਹੈਗਾ। ਗੁਰਲਾਲ ਘਨੌਰ ਨੇ ਜਾਲੀ ਲੰਬੜਦਾਰ ਖੜਾ ਕੇ ਇਹ ਐਫੀਡੇਵਿਟ ਹੈਗਾ ਲੰਬੜਦਾਰ ਦਾ, ਜਾਲੀ ਲੰਬੜਦਾਰ ਖੜਾ ਕਰਿਆ ਗੁਰਜੈਬ ਸਿੰਘ। ਇਹ ਗਰਦੌਰੀ ਦਿਖਾ ਦਿੰਦੇ ਮੈਂ ਤੁਹਾਨੂੰ, ਕਿਉਂਕਿ ਸਾਰੇ ਅਫਸਰ ਚੰਗੇ ਆ, ਅਫਸਰਾਂ ਤੇ ਦਬਾਅ ਬਣਾ ਕੇ ਗੁਰਲਾਲ ਘਨੌਰ 2 ਨੰਬਰ ਦੇ ਕੰਮ ਕਰਾਂਦਾ। ਆ 281 ਨੰਬਰ ਰਪਟ ਹੈਗੀ ਆ। 281 ਰਪਟ ਨੰਬਰ ਦੇ ਵਿੱਚ ਆ ਬਲਜੀਤ ਸਿੰਘ ਹੈਗਾ, ਬਲਜੀਤ ਸਿੰਘ ਨੇ ਕਹਿੰਦੇ ਗਰਦੌਰੀ ਵੇਚੀ ਹੈ ਜੀ। ਆ ਚਰਨਜੀਤ ਸਿੰਘ ਹੈਗਾ, ਆ ਅਮਰਜੀਤ ਕੌਰ ਹੈਗੀ ਹੈ। ਖਰੀਦਦਾਰ ਹੈਗਾ ਬਲਬੀਰ ਸਿੰਘ, ਇਹ ਸਲੇਬਰ ਸੇਖਾਂ ਦਾ ਹੈ। ਇਹ ਤਫਤੀਸ਼ ਕਰਦਾ ਹੈਗਾ ਜੀ ਲੰਬੜਦਾਰ ਗੁਰਜੈਬ ਸਿੰਘ। ਗੁਰਜੈਬ ਸਿੰਘ ਇਹ ਰਿਪੋਰਟ ਨੂੰ ਤਫਤੀਸ਼ ਕਰਦਾ ਹੈ। ਗੁਰਜੈਬ ਸਿੰਘ ਦੀ ਡੈਥ ਹੋ ਗਈ, ਉਹਦੀ ਵੀਡੀਓ ਸਾਡੇ ਕੋਲ ਪਈ ਹੈਗੀ ਹੈ ਗੁਰਜੈਬ ਸਿੰਘ ਦੀ। ਆਹ ਤਾਂ ਹੈਗਾ ਬਲਜੀਤ ਸਿੰਘ ਦਾ ਐਫੀਡੇਵਿਟ। ਬਲਜੀਤ ਸਿੰਘ ਕਹਿੰਦਾ 281 ਰਪਟ ਨੰਬਰ ਵਿੱਚ ਜੋ ਮੇਰੇ ਸਾਈਨ ਕੀਤੇ ਗਏ ਹਨ, ਉਹ ਮੇਰੇ ਨਾਲ ਧੋਖੇ ਤੋਂ ਕਰਾਏ ਗਏ ਹਨ। ਉਸ ਤੋਂ ਬਾਅਦ ਅੱਗੇ ਜਿਹੜੀ ਇਹਨੂੰ ਰਿਪੋਰਟ ਨੂੰ ਆ ਗੁਰਜੈਬ ਸਿੰਘ ਹੈਗੇ ਆ, ਗੁਰਜੈਬ ਸਿੰਘ ਕਲੀਅਰ ਲਿਖਦੇ ਆ, ਜਿਹੜੇ 281 ਰਪਟ ਨੰਬਰ ਵਿੱਚ ਮੇਰੇ ਸਾਈਨ ਕੀਤੇ ਗਏ ਹਨ ਉਹ ਜਾਲੀ ਹਨ। ਉਸ ਤੋਂ ਬਾਅਦ ਚਰਨਜੀਤ ਦਾ ਹੈਗਾ ਐਫੀਡੇਵਿਟ। ਆ ਚਰਨ ਤਹਿਸੀਲਦਾਰ ਤੋਂ ਇਹ ਅਟੈਸਟਡ ਹੈ ਸਾਰੇ ਐਫੀਡੇਵਿਟ। ਚਰਨਜੀਤ ਵੀ ਇਸ ਮਸਲੇ ਦੇ ਵਿੱਚ ਐਫੀਡੇਵਿਟ ਦੇ ਦਿੰਦਾ ਹੈ ਵੀ ਜਿਹੜੇ 281 ਰਪਟ ਵਿੱਚ ਸਾਈਨ ਕੀਤੇ ਗਏ ਹਨ ਉਹ ਜਾਲੀ ਹਨ। ਆਹ ਪਿੰਡ ਦੀ ਪੰਚਾਇਤ ਦਾ ਮਤਾ ਹੈਗਾ ਵੀ ਪਿਛਲੇ 50 ਸਾਲ ਤੋਂ ਇਸ ਤੇ ਕਾਬਜ਼ ਮਨਜੀਤ ਸਿੰਘ ਹੈਗਾ। ਮਾਨਯੋਗ ਕੋਰਟ ਤੋਂ ਮਨਜੀਤ ਸਿੰਘ ਕੇਸ ਵੀ ਜਿੱਤਿਆ ਹੋਇਆ। ਆ ਪੂਰੀ ਪਿੰਡ ਦੀ ਪੰਚਾਇਤ ਨੇ ਮਤਾ ਪਾ ਕੇ ਦਿੱਤਾ ਸਾਡੇ ਪਰਚੇ ਤੋਂ ਬਾਅਦ।
ਭਾਈ, ਗੁਰਲਾਲ ਘਨੌਰ ਦੀ ਤੁਹਾਡੇ ਨਾਲ ਦੁਸ਼ਮਣੀ ਕੀ ਆ? ਕਾਰਨ ਕਿੱਥੋਂ ਸ਼ੁਰੂ ਹੁੰਦਾ? ਕਿਉਂ ਪਰਚੇ ਕਰਾਉਂਦੇ ਨੇ ਤੁਹਾਡੇ?
ਸਾਡੇ ਅਸਲ 'ਚ ਘਨੌਰ ਦੇ ਵਿੱਚ ਆਮ ਆਦਮੀ ਪਾਰਟੀ ਹੈ ਨਾ ਜਿਹੜੀ, ਉਹਦਾ ਬੂਟਾ ਮੇਰਾ ਹੀ ਲਾਇਆ ਹੋਇਆ ਹੈ। ਆਮ ਆਦਮੀ ਪਾਰਟੀ ਦਾ ਸਭ ਤੋਂ ਪਹਿਲਾ ਮੈਂਬਰ ਹੈ ਮੈਂ, ਜਿਹਨੇ ਘਨੌਰ 'ਚ ਆਮ ਆਦਮੀ ਪਾਰਟੀ ਲਿਆ ਸੀਗਾ। ਮੈਨੂੰ ਇਹਨਾਂ ਦੇ ਹਾਲਾਤ ਦੇਖਦੇ ਹੋਏ ਅਸੀਂ ਪਾਰਟੀ ਤੋਂ ਬਾਹਰ ਆ ਗਏ। ਜਦੋਂ ਸਾਡਾ ਇੱਕ ਜ਼ਮੀਨ, ਮੇਰਾ ਪ੍ਰਾਪਰਟੀ ਦਾ ਕੰਮ ਹੈ, ਮੇਰਾ ਕਿਸੇ ਪਾਰਟੀ ਨਾਲ ਜ਼ਮੀਨੀ ਵਿਵਾਦ ਹੋ ਗਿਆ, ਉੱਤੇ ਮੈਂ MLA ਸਾਹਿਬ ਨੂੰ ਕਿਹਾ ਵੀ ਇਹਦੇ 'ਚ ਤੁਸੀਂ ਨਿਰਪੱਖਤਾ ਨਾਲ ਕਾਰਵਾਈ ਹੋਣ ਦਿਓ, ਤੁਸੀਂ ਇਹਦੇ 'ਚ ਮਸਲੇ 'ਚ ਨਾ ਅੱਡੋ। ਉਹ ਮੇਨ ਰੋਡ ਦੀ ਪ੍ਰਾਪਰਟੀ ਸੀਗੀ, MLA ਸਾਹਿਬ ਭਾਲਦੇ ਉਹ 'ਚ ਸ਼ੇਅਰ ਹੈ। ਅੱਜ ਕਹੀਏ MLA ਸਾਹਿਬ।
ਤੁਸੀਂ ਇਹ ਪ੍ਰੈਸ ਕਾਨਫਰੰਸ ਟਰਾਲੀ ਚੋਰਾਂ ਦੇ ਖਿਲਾਫ ਕਰ ਰਹੇ ਹੋ ਜਾਂ ਗੁਰਲਾਲ ਘਨੌਰ ਦੇ ਖਿਲਾਫ ਕਰ ਰਹੇ ਹੋ?
ਇਹ ਗੁਰਲਾਲ ਘਨੌਰ ਦੇ ਖਿਲਾਫ ਹੈ ਜੀ। ਇਹ ਗੁਰਲਾਲ ਘਨੌਰ ਦੇ ਸਾਥੀਆਂ ਦਾ ਹੀ ਟਰਾਲੀ ਚੋਰੀ ਵਾਲਾ ਮਸਲਾ ਹੈ। ਇਹਨਾਂ ਤੇ ਕਿਸੇ ਤੇ ਕੋਈ ਕਾਰਵਾਈ ਨਹੀਂ ਹੋਊਗੀ ਜਦੋਂ ਤੱਕ MLA Gurlal Ghanaur ਦਾ ਇਹਨਾਂ ਦੇ ਸਿਰ ਤੇ ਹੱਥ ਹੈ। ਆਹ FIR ਕਈ ਕਰਦੀ ਹੈ ਜੀ। ਆਹ ਦੇਖੋ, ਆਹ ਦੋ ਧਾਰਾਵਾਂ ਤੇ ਕਿਹੜਾ ਪਰਚਾ ਕੱਟਦਾ ਹੈ। ਸ਼ਰੇਆਮ ਸਾਬਤ ਹੋ ਗਈ ਵੀ 150 ਕੁਇੰਟਲ ਚੋਰੀ ਬਰਾਮਦਗੀ ਹੋ ਗਈ।
ਤੇ ਟਰਾਲੀ ਚੋਰੀ ਚ ਗ੍ਰਿਫਤਾਰੀ ਹੋਈ ਕੋਈ ਅਜੇ ਤੱਕ ਕਿਸੇ ਦੀ?
ਕੋਈ ਗ੍ਰਿਫਤਾਰੀ ਨਹੀਂ ਹੋਈ ਜੀ। ਜਿਹੜਿਆਂ ਤੋਂ ਮੁੰਦੀਆਂ, ਇੱਕ ਇਹਦੇ ਚ ਹੋਰ ਦੱਸ ਦਿੰਦਾ ਮੈਂ ਤੁਹਾਨੂੰ, ਜਿਹੜੇ ਇੱਕ ਖੜੌਲੀ ਪਿੰਡ ਦਾ ਸਰਪੰਚ ਦੇ ਫਾਦਰ ਸਾਹਿਬ ਟਰਾਲੀਆਂ ਲਿਆਂਦੇ ਹੋਏ ਉਹਨਾਂ ਦੀ ਵੀਡੀਓ ਬਣ ਗਈ। ਇੱਕ ਪਿੰਡ ਦੇ ਵਿੱਚੋਂ ਮਾਫੀ ਵੀ ਮੰਗ ਕੇ ਆਏ ਵੀ ਮੈਂ ਗਲਤੀ ਨਾਲ ਟਰਾਲੀਆਂ ਚੋਰੀ ਕਰ ਲਿਆ। ਉਹਦੇ 'ਚ MLA ਸਾਹਿਬ ਨੇ ਕਿਆ ਕਰਿਆ ਹੈਗਾ, ਜਿਹੜੇ ਬੰਦਿਆਂ ਨੇ ਉਹਦੀ ਜਾਣਕਾਰੀ ਉਹਨਾਂ ਨੂੰ ਦਿੱਤੀ, ਕਿਸਾਨ ਯੂਨੀਅਨ ਵਾਲਿਆਂ ਨੂੰ, ਉਹਨਾਂ ਨੂੰ ਇਕੱਠੇ ਕਰਕੇ ਕਿਸੇ ਤਰੀਕੇ, ਕਿਉਂਕਿ MLA ਸਾਹਿਬ ਪੁਲਿਸ ਵਾਲੇ ਹੋਣ ਕਰਕੇ ਨਾ ਸਟੋਰੀ ਬਹੁਤ ਵਧੀਆ ਕੱਢ ਲੈਂਦੇ ਆ, ਉਹਦੇ 'ਚ ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਦੀ ਕੁੱਟਮਾਰ ਕਰੀ ਗਈ ਅਤੇ ਉਹਨਾਂ ਤੇ ਹੀ ਅੱਜ ਪਰਚਾ ਦੇਤਾ। ਆਹ ਖੜੌਲੀ ਵਾਲੇ ਸਰਪੰਚ ਦੇ ਫਾਦਰ ਸਾਹਿਬ ਹੈਗੇ ਆ, ਆਹ ਟਰੈਕਟਰ ਵੀ ਸਰਪੰਚ ਦਾ ਹੈਗਾ, ਜਾ ਕੇ ਤੁਸੀਂ ਤਫਤੀਸ਼ ਕਰ ਸਕਦੇ ਹੋ। ਆਹ ਸਰਪੰਚ ਦੀ ਫੋਟੋ ਹੈਗੀ MLA ਸਾਹਿਬ ਨਾਲ। ਆਹ MLA ਸਾਹਿਬ ਨੇ ਆਪਦੇ ਪੇਜ ਤੋਂ ਪਾਈ ਹੋਈ ਫੋਟੋਆਂ ਸਾਰੀਆਂ ਡਿਲੀਟ ਕਰਤੀਆਂ। ਜੇ MLA ਸਾਹਿਬ ਸੱਚੇ ਆ, ਹੁਣ ਅਸੀਂ ਸੱਚੇ ਆ, ਅਸੀਂ ਸਪਸ਼ਟ ਕਹਿੰਦੇ ਵੀ ਸਾਡੀ ਜਾਂਚ ਕਰਾ ਲਓ ਵੀ ਜੇ ਅਸੀਂ ਕੋਈ ਕਹੀ ਚੋਰੀ ਕਰੀ ਹੋਵੇ। ਇਸ ਦੇ ਵਿੱਚ ਜਿਹੜੇ ਜਿਹੜੇ ਟਰਾਲੀਆਂ ਦੇ ਵਿੱਚ ਦੱਸਿਆ ਜੇ ਨਾ ਜਾਣਕਾਰੀ, ਆਹ ਬੰਦੇ ਹਸਪੀਟਲ 'ਚ ਹੈ ਇਲਾਜ ਤੋਂ ਹੀ, ਇਲਾਜ ਕਰਾਉਂਦੇ ਕਰਾਉਂਦੇ ਇਹਨਾਂ ਤੇ ਪਰਚਾ ਹੋ ਗਿਆ। ਜਿਹੜੇ ਟਰਾਲੀਆਂ ਚੋਰੀਆਂ ਕਰਕੇ ਲਿਆਏ ਆ, ਜਿਨ੍ਹਾਂ ਤੋਂ MLA ਸਾਹਿਬ ਨੇ ਮੁੰਦੀਆਂ ਪਵਾਈਆਂ, ਉਹਨਾਂ ਤੇ ਕੋਈ ਪਰਚਾ ਨਹੀਂ।
ਗੁਰਸੇਵਕ ਸਿੰਘ ਜੀ, MLA ਦੇ ਉੱਤੇ ਜਦੋਂ ਸਵਾਲ ਖੜੇ ਹੋਏ, ਉਹ ਪਹਿਲਾਂ ਲਾਈਵ ਆਉਂਦੇ ਆ, ਫਿਰ ਇੱਕ ਉਹ ਪ੍ਰੈਸ ਕਾਨਫਰੰਸ ਕਰਦੇ ਆ, 11 ਮੈਂਬਰੀ ਕਹਿੰਦੇ ਕਮੇਟੀ ਬਣਾਤੀ ਹੈ, ਮੈਂ ਖੁਦ ਜਾ ਕੇ ਪਿੰਡਾਂ 'ਚ ਪੜਤਾਲ ਕਰੂੰਗਾ, ਜਿਹੜਾ ਜਿਹੜਾ ਵੀ ਦੋਸ਼ੀ ਪਾਇਆ ਗਿਆ ਅਸੀਂ ਆਪ ਜਾ ਕੇ ਪੁਲਿਸ ਨੂੰ ਕਹਾਂਗੇ, ਸ਼ਿਕਾਇਤ ਦਿਆਂਗੇ ਔਰ ਪਰਚੇ ਦਰਜ ਕਰਾਵਾਂਗੇ।
ਦੇਖੋ ਜੀ, ਮੈਂ ਇੱਕ ਚੀਜ਼ ਨਾ ਤੁਹਾਡੇ ਮਾਧਿਅਮ ਰਾਹੀਂ ਕਲੀਅਰ ਕਰਦਾ ਵੀ ਇਹ ਪੁਆਧ ਦੇ ਲੋਕਾਂ ਦੀ ਇੱਜ਼ਤ ਦਾ ਮਸਲਾ ਹੈ। ਇਹ MLA ਸਾਹਿਬ ਦੀ, ਕਿਉਂਕਿ MLA ਸਾਹਿਬ ਬੇਇੱਜ਼ਤੀ ਘੱਟ ਮਹਿਸੂਸ ਕਰਦੇ ਆ ਨਾ, ਖਿਡਾਰੀ ਹੈ, ਜੇ ਫੜੇ ਗਏ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਜੇ ਲੰਘੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ। ਜਿਹੜੀ ਉਹ ਕਮੇਟੀ ਬਣਾਈ ਗਈ ਹੈਗੀ, ਉਹ ਤਾਂ ਖਾਨਾ ਪੂਰਤੀ ਲਈ ਬਣਾਈ ਗਈ ਹੈ। MLA ਸਾਹਿਬ ਕਹਿਣ ਵੀ ਇਹਦੀ ਜਾਂਚ ਹੋਵੇ, ਸਰਕਾਰ ਉਹਨਾਂ ਦੀ ਹੈ, ਸਰਕਾਰ ਨੂੰ ਅਪੀਲ ਕਰਨ ਵੀ ਮੇਰੇ ਤੇ ਧੱਬਾ ਲੱਗਿਆ ਜੀ ਕਹੀ ਚੋਰੀ ਦਾ, ਸਿਰਫ 2.5 ਕਿਲੋ ਦੀ ਕਹੀ ਦਾ। ਮੈਂ ਕਹਿੰਦਾ ਜਿਹੜੀ ਮਰਜ਼ੀ ਜਾਂਚ ਕਰਾ ਲਓ। ਇੱਥੇ ਕੁਇੰਟਲਾਂ ਦੇ ਕੁਇੰਟਲਾਂ ਦਾ ਦੋਸ਼ ਲੱਗ ਰਿਹਾ MLA ਸਾਹਿਬ ਤੇ। MLA ਸਾਹਿਬ ਇਸ ਗੱਲ ਤੇ ਕਿਉਂ ਨਹੀਂ ਆਉਂਦੇ? MLA ਸਾਹਿਬ ਇੱਕ ਗੱਲ ਤੇ ਇਸ ਮਸਲੇ ਨੂੰ ਗੋਲ-ਮੋਲ ਕਰ ਦਿੰਦੇ ਆ। ਜਿਹੜਾ ਲੋਹ ਸਿੰਬਲੀ ਵਾਲਾ ਮਸਲਾ ਹੋਇਆ ਹੈਗਾ, ਉੱਥੇ ਕਿਸੇ ਨੇ ਕਹਿਤਾ ਵੀ MLA ਸਾਹਿਬ ਦਾ ਘਰ ਹੈ, ਉਹ MLA ਸਾਹਿਬ ਦਾ ਘਰ ਨਹੀਂ ਹੈਗਾ। ਉਹ ਲੋਹ ਸਿੰਬਲੀ ਦੇ ਕਿਸੇ ਪਾਰਸ ਨਾਂ ਦੇ ਵਿਅਕਤੀ ਦੀ ਵਰਕਸ਼ਾਪ ਹੈ, ਉਹ ਉੱਥੇ ਜੋ ਸਹੀ ਹੈ ਉਹ ਸਹੀ ਹੈ। ਲੇਕਿਨ ਜਿਹੜੀਆਂ ਸੁਰੋਂ ਟਰਾਲੀਆਂ ਬਰਾਮਦ ਹੋਈਆਂ, ਸੁਰੋਂ ਦੇ ਡਿੰਪਲ ਸਰਪੰਚ ਹੈ, ਉਹ MLA ਸਾਹਿਬ ਦੇ ਬਹੁਤ ਨਜ਼ਦੀਕੀ ਹੈ, ਉਹਨਾਂ ਤੇ ਵੀ NDPS act ਤਹਿਤ ਪਰਚਾ ਦਰਜ ਹੈ। ਉੱਥੇ ਇੱਕ ਜਿਹਦਾ ਉਹਨਾਂ ਦਾ ਇੱਕ ਵਰਕਰ ਹੈਗਾ, ਵਰਕਰ ਦੇ ਘਰ ਤੋਂ ਟਰਾਲੀ ਬਰਾਮਦ ਹੁੰਦੀ ਹੈ, ਉਹਦੇ ਹੀ ਮਾਤਾ ਸਪਸ਼ਟ ਕਹਿੰਦੀ ਵੀ ਇਹਦੇ ਜਿਹੜੀ ਟਰਾਲੀ ਹੈ, ਇਹ ਟਰਾਲੀ ਹੈਗੀ ਹੈ ਡਿੰਪਲ ਸਰਪੰਚ ਦੀ, ਵੀ ਸਾਡਾ ਇਹਦੇ 'ਚ ਕੋਈ ਰੋਲ ਨਹੀਂ ਹੈਗਾ, ਕਿਉਂਕਿ ਜਿਹੜਾ ਬੰਦਾ 8000 ਤੇ ਨੌਕਰੀ ਕਰ ਰਿਹਾ ਸਰਪੰਚ ਕੋਲ, ਉਹਦੇ ਕੋਲ ਟਰੈਕਟਰ ਦੀ ਕੋਈ ਸੁਵਿਧਾ ਨਹੀਂ ਹੋਏਗੀ। ਉਹ ਟਰੈਕਟਰ ਵੀ ਸਰਪੰਚ ਦਾ ਸੀਗਾ, ਟਰਾਲੀ ਵੀ ਸਰਪੰਚ ਦੀ ਸੀਗੀ। ਉੱਥੇ ਕਲੀਅਰ ਹੈ, MLA ਸਾਹਿਬ ਮੁੰਦੀ ਦਾ ਮੁੱਲ ਮੋੜਨਗੇ, ਉਹ ਪਰਚਾ ਉਸ ਮੁੰਡੇ ਤੇ ਦਰਜ ਹੋਊਗਾ ਜਿਹਦੇ ਘਰੇ ਟਰਾਲੀ ਖੜੀ ਹੈ। ਕਿਉਂਕਿ MLA ਸਾਹਿਬ ਦਾ ਇੱਕ ਰੁਤਬਾ ਇਹ ਹੈ ਨਾ ਵੀ MLA ਸਾਹਿਬ ਪੁਲਿਸ ਵਾਲਾ ਹੋਣ ਕਰਕੇ ਉਹਨਾਂ ਨੂੰ ਸਟੋਰੀ ਕੱਢਣੀ ਆਉਂਦੀ ਹੈ। ਹੁਣ ਉੱਥੇ ਵੀ ਆਪਣੇ MLA ਉਹਨੂੰ ਬਚਾ ਕੇ। ਦੂਜਾ ਨੰਬਰ, ਜਿਹੜੇ ਬੰਦੇ MLA ਸਾਹਿਬ ਦੇ ਬਰਖਲਾਫ ਬੋਲਦੇ ਆ, ਉਹਨਾਂ ਤੋਂ ਜਾਂ ਤਾਂ ਧਮਕੀਆਂ ਦਵਾ ਦਿੰਦੇ ਆ ਕਿਸੇ ਤੋਂ, ਜਾਂ ਫਿਰ ਉਹ ਪਰਚਾ ਕਰਾ ਦਿੰਦੇ ਆ। ਇੱਥੇ ਹੀ ਗੱਲ ਖਤਮ ਨਹੀਂ ਹੁੰਦੀ। MLA ਸਾਹਿਬ ਦੀ ਸਰਕਾਰ 'ਚ ਘਨੌਰ ਥਾਣੇ 'ਚ ਇੱਕ ਬੰਦੇ ਤੇ ਜਿਹੜੇ ਦੀ ਡੈਥ ਹੋਈ ਹੋਈ ਹੈ, FIR ਹਜੇ ਵੀ ਉਹ ਰਿਕਾਰਡ 'ਚ ਹੈ, ਉੱਥੇ ਲਿਖਿਆ ਗਿਆ ਵੀ ਫਲਾਣਾ ਸਿੰਘ ਫਲਾਣਾ ਆ ਕੇ ਮੇਰੀ ਲੱਤ ਤੇ ਰਾੜ ਮਾਰ ਗਿਆ, ਉਹ ਤੇ ਪਰਚਾ ਦਰਜ ਹੋ ਗਿਆ। ਬੰਦੇ ਨੂੰ ਮਰੇ ਨੂੰ ਵੀ 3 ਸਾਲ ਹੋ ਗਏ। ਜਦੋਂ ਮਰੇ ਹੋਏ ਬੰਦੇ ਤੇ ਗੁਰਲਾਲ ਘਨੌਰ ਪਰਚਾ ਦਰਜ ਕਰਵਾ ਸਕਦਾ ਹੈ, ਅਸੀਂ ਤਾਂ ਜਿਉਂਦੇ ਜਾਗਦੇ ਹਾਂ।
ਤੇ ਤੁਸੀਂ ਤਾਂ ਲੱਗੇ ਹੋਏ ਟਰਾਲੀ ਵਾਲੇ ਮਾਮਲੇ 'ਚ, ਜਿਹੜੇ ਕਿਸਾਨ ਨੇ ਉਹਨਾਂ ਨੇ ਕੋਈ ਕਮੇਟੀ ਬਣਾਈ, ਉਹਨਾਂ ਨੇ ਸਾਰੇ ਕੁਛ ਕੀਤੀ?
ਗੁਰਸੇਵਕ ਜੀ, ਤੁਹਾਡੇ ਕੋਲ ਸਬੂਤ ਕੀ ਹੈਗੇ ਆ ਇਹਦੇ?
ਜਿਹੜੇ ਕਿਸਾਨ ਹੈ ਜੀ, ਕਿਸਾਨ ਜਿਹੜੇ ਮੋਤਬਰ ਸੀਗੇ, ਉਹ ਸਾਰੇ ਹੀ ਇਹਨਾਂ ਨੇ ਅਰੈਸਟ ਪਹਿਲਾਂ ਹੀ ਕਰ ਲਏ ਸੀਗੇ। ਉਹ ਹਜੇ ਆ ਰਹੇ ਹੈਗੇ ਆ ਸਾਰੇ, ਜਿੱਦਾਂ ਜਿੱਦਾਂ ਜਿੱਥੇ ਜਿੱਥੇ ਟਰਾਲੀਆਂ ਪਤਾ ਲੱਗੀ ਜਾਂਦੀਆਂ। ਹੁਣ ਅਸੀਂ ਅੱਜ ਆ ਰਹੇ ਸੀਗੇ, ਸਾਨੂੰ ਇੱਕ ਥਾਂ ਤੇ ਕਾਫੀ ਕਿਸਾਨਾਂ ਦਾ ਚੱਕਿਆ ਹੋਇਆ ਸਮਾਨ ਪਿਆ ਹੈਗਾ, ਉਹ ਵੀ ਅਸੀਂ ਹੋ ਸਕਦਾ 1-2 ਦਿਨ ਦੇ ਵਿੱਚ ਕਲੀਅਰ ਕਰ ਦਈਏ ਵੀ ਸਮਾਨ ਬਰਾਮਦਗੀ ਵਾਸਤੇ, ਕਿਉਂਕਿ ਐਵੀਡੈਂਸ ਸਾਡੇ ਕੋਲ ਆ ਗਏ। ਹੁਣ ਉੱਥੇ ਵੀ MLA ਸਾਹਿਬ ਨੇ ਲਿੰਕ ਉਹਨਾਂ ਨਾਲ ਹੈ, ਕਿਉਂਕਿ ਉਹ ਨਜਾਇਜ਼ ਮਾਈਨਿੰਗ ਦਾ ਕੰਮ ਕਰਦੇ ਆ। ਜਿੰਨੇ ਬੰਦੇ ਨਜਾਇਜ਼ ਮਾਈਨਿੰਗ ਦਾ ਕੰਮ ਕਰਦੇ ਆ, ਉਹ ਸਾਰੇ ਹੀ ਗੁਰਲਾਲ MLA ਦੇ ਸਾਥੀ ਹੈਗੇ ਆ ਜਾਂ ਉਹ ਰਿਸ਼ਤੇਦਾਰ ਹੈ, ਜਿੰਨੇ ਬੰਦੇ ਕੰਮ ਕਰਦੇ ਆ।
ਤੁਹਾਡੇ ਕੋਲ ਸਬੂਤ ਕੀ ਹੈ? ਉਹ ਸਿੱਧ ਕੀ ਕਰਦੇ ਵੀ ਗੁਰਲਾਲ ਘਨੌਰ ਨੇ ਸਾਰਾ ਕੁਝ ਕਰਵਾਇਆ ਜਾਂ ਉਹਨਾਂ ਦੇ ਸਾਥੀਆਂ ਨੇ ਕਰਾਇਆ ਜਾਂ ਉਹਨਾਂ ਦੇ ਸਬੰਧ ਦੇ ਸਬੂਤ ਨੇ? ਅਸਲ ਸਬੂਤ ਕੀ ਹੈ ਤੁਹਾਡੇ ਕੋਲ, ਕੀ ਪ੍ਰੂਫ ਕਰਦਾ ਤੁਸੀਂ ਇਹ?
ਦੇਖੋ, ਮੈਂ ਦੁਬਾਰਾ ਰਿਪੀਟ ਕਰਦਾ ਕਲੀਅਰ, MLA ਸਾਹਿਬ ਸਿੱਧੇ ਨਹੀਂ ਟਰਾਲੀ ਲੈਣ ਜਾ ਸਕਦੇ। ਮੈਨੂੰ ਵੀ ਕੋਈ ਕੰਮ ਹੋਊਗਾ, ਮੇਰੇ ਨਾਲ ਦੋ ਬਾਈ ਬੈਠੇ, ਮੈਂ ਇਹਨਾਂ ਨੂੰ ਕਹੂੰਗਾ ਯਾਰ ਫਲਾਣਾ ਕੰਮ ਕਰ ਲਓ। ਜਦੋਂ ਕੋਈ ਬੰਦਾ ਪਾਵਰ 'ਚ ਬੈਠੇ ਹੋਏ, ਹੁਣ MLA ਉਹ ਕੋਈ ਇੱਕੀ ਦੁੱਕੀ ਤਾਂ ਹੈ ਨਹੀਂ ਵੀ ਟਰਾਲੀਆਂ ਆਪ ਲੈਣ ਜਾਣਗੇ। ਇੱਕ ਉਹਨਾਂ ਦੇ ਸਮਰਥਕ ਨਾ ਉਹਨਾਂ ਦੇ ਹੱਕ 'ਚ ਇਹ ਪਾ ਦਿੰਦੇ ਆ ਵੀਡੀਓ ਵੀ MLA ਸਾਹਿਬ ਇੱਕ ਰੇਡ ਤੇ ਟਰੈਕਟਰ ਜਿੱਤ ਲੈਂਦੇ ਆ, ਵੀ MLA ਸਾਹਿਬ ਨੂੰ ਲੋੜ ਨਹੀਂ ਹੈ। ਉਹਨਾਂ ਦੇ ਕੁਝ ਸਾਥੀ ਵੀਡੀਓ ਪਾਉਂਦੇ ਆ, MLA ਸਾਹਿਬ ਟਰੈਕਟਰ ਚਲਾ ਰਹੇ ਆ। ਮੈਂ ਵੀ ਇਹੀ ਕਹਿ ਰਿਹਾ ਵੀ MLA ਸਾਹਿਬ ਕੋਲ ਟਰਾਲੀਆਂ ਨਹੀਂ ਸੀਗੀਆਂ, ਤਾਂ ਹੀ ਕਿਸੇ ਦੀ ਡਿਊਟੀ ਲਾਈ ਹੈ ਵੀ ਟਰਾਲੀਆਂ ਇਕੱਠੀਆਂ ਕਰ ਲਓ, ਤਾਂ ਹੀ ਉਹਨਾਂ ਨੂੰ ਰੰਗ ਹੋਇਆ। ਜਿੰਨੀ ਟਰਾਲੀਆਂ ਫੜੀ ਜਾ ਰਹੀਆਂ, ਇੱਕ ਟੈਂਕੀ ਫੜੀ ਗਈ, ਟੈਂਕੀ ਤੇ ਰੰਗ ਕਿਉਂ ਮਾਰਤਾ ਕਿਸੇ ਨੇ ਜੇ ਵਾਪਸ ਦੇਣੀ ਸੀਗੀ? MLA ਸਾਹਿਬ ਇਹੀ ਕਹਿੰਦੇ ਵੀ ਟਰਾਲੀ ਜਿਹੜੀਆਂ ਕਿਸੇ ਦੇ ਘਰੇ ਖੜੀਆਂ ਉਹ ਵਾਪਸ ਕਰਨਗੇ। ਜੇ ਕਿਸੇ ਦੀ ਨੀਤ 'ਚ ਖੋਟ ਹੁੰਦੀ ਹੈ ਤਦ ਹੀ ਉਸ ਚੀਜ਼ ਤੇ ਪੇਂਟ ਹੋ ਰਿਹਾ। ਜਿੰਨੇ ਵੀ MLA ਸਾਹਿਬ ਦੇ ਸਮਰਥਕ ਹੈ, ਉਹਨਾਂ ਦੇ ਕੋਲੋਂ ਹੀ ਕਿਉਂ ਸਮਾਨੇ ਮਿਲ ਰਹੇ ਆ?
ਤੁਸੀਂ ਇਨਕੁਆਇਰੀ ਦੀ ਮੰਗ ਕਰ ਰਹੇ ਹੋ, ਕੋਈ ਲਿਖਤੀ ਤੌਰ ਤੇ ਕਿਤੇ ਦਿੱਤਾ ਵੀ ਜਾਂਚ ਹੋਵੇ ਮਾਮਲੇ ਦੀ?
ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦਾ ਟਾਈਮ ਲਵਾਂਗੇ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਸਿੱਧੀ ਬੇਨਤੀ ਕਰਾਂਗੇ ਵੀ ਇਹ ਦੋਨੇ ਮਸਲਿਆਂ ਦੀ, ਸਾਡੇ ਵਾਲੇ ਮਸਲੇ 'ਚੋਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਕਲੀਅਰ ਕਰ ਦਿੰਦੇ ਹਾਂ, ਚਾਹੇ ਸਾਨੂੰ ਫਾਂਸੀ ਲਾ ਦਿਓ ਜੇ ਅਸੀਂ ਮੌਕੇ ਤੇ ਵੀ ਹੋਈਏ, ਪਰ ਇਸ ਦੇ ਵਿੱਚ ਸਰਕਾਰ SIT ਬਣਾਵੇ, ਉਹਦੇ 'ਚ MLA ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਜੇ MLA ਸੱਚੇ ਹੈ। ਇਸ ਦੀ ਨਿਰਪੱਖਤਾ ਨਾਲ ਜਾਂਚ ਹੋਵੇ, ਜਾਂਚ ਤੋਂ ਬਾਅਦ ਕਲੀਅਰ ਹੋ ਜਾਏਗਾ ਵੀ ਸੱਚ ਕਿਆ ਹੈਗਾ, ਝੂਠ ਕਿਆ ਹੈਗਾ।
ਜੇ MLA ਸਾਹਿਬ ਦਾ ਕੀਤੀ ਇਸ ਦੇ ਵਿੱਚ ਮਸਲੇ ਦੇ ਵਿੱਚ ਹੱਥ ਨਹੀਂ ਹੈ, ਤਾਂ ਉਹ ਇਨਕੁਆਰੀ ਵਾਲੇ ਪਾਸੇ ਤਾਂ ਜਾਂਦਾ ਹੀ ਨਹੀਂ। ਜਿਹੜੀ ਕਮੇਟੀ ਹੁਣ ਮੈਂ ਬਣਾਤੀ, ਉਹ ਤਾਂ ਮੇਰੇ ਹੱਕ 'ਚ ਹੀ ਜਾਊਗੀ ਨਾ। ਹੁਣ ਜਿਹੜੇ 11 ਮੈਂਬਰੀ ਕਮੇਟੀ ਬਣਾਤੀ, ਉਹ ਉਹਨਾਂ 'ਚੋਂ ਇੱਕ ਬੰਦਾ ਵੀ ਨਹੀਂ ਕਹਿ ਸਕਦਾ ਵੀ MLA ਦਾ ਸਾਥੀ ਲੈ ਗਿਆ, ਕਿਉਂਕਿ ਤਾਂ MLA ਦੇ ਪਹਿਲਾਂ ਹੀ ਸਾਥੀ ਹੈ।
ਠੀਕ ਹੈ।
ਮੈਂ ਗੁਰਦਿਆਲ ਸਿੰਘ, ਲੰਬੜਦਾਰ, ਪਿੰਡ ਸਲੇਮਪੁਰ ਸੇਖਾ, ਡਾਕਖਾਨਾ ਨਗਾਂਵ, ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ। ਜੋ 281 ਵਿੱਚ ਮੇਰੇ ਸਾਈਨ ਔਰ ਮੋਹਰ ਹੋਏ ਔਰ ਬਿਲਕੁਲ ਜਾਅਲੀ ਹਨ ਤੇ ਨਾਲੇ ਜੋ ਵੀ ਚਰਨਜੀਤ ਤੇ ਪਰਮਜੀਤ ਕੀ ਆ? ਇਹ ਇਹਨਾਂ ਦੇ ਵੀ ਜਾਅਲੀ ਕੀਤੇ ਹਨ। ਸਾਰੀ ਕਾਰਵਾਈ ਜਾਅਲੀ ਹੈ।